ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ you tube ਦੇ ਲਾਈਵ ਸੈਸ਼ਨ ਦੇ ਵਿੱਚ ਜੀ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਆਪਣਾ ਅਗਲਾ ਵਿਆਕਰਣ ਦਾ ਟੌਪਿਕ, ਜਿਹਦੇ ਵਿੱਚ ਆਪਾਂ ਪ੍ਰਸ਼ਨ ਉੱਤਰ ਹੈ ਜੀ ਜਿਹੜੇ ਉਹ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਜਿਹੜਾ ਨਵੀਂ ਸੀਰੀਜ਼ ਹੈ ਜਿਹੜੀ ਉਹ ਸ਼ੁਰੂ ਕਰਨ ਜਾ ਰਹੇ ਹਾਂ ਜੀ, ਕਿ ਪਿਛਲੇ ਪੇਪਰਾਂ ਵਿੱਚ ਆਏ ਪੰਜਾਬੀ ਵਿਆਕਰਣ ਦੇ ਪ੍ਰਸ਼ਨ ਉੱਤਰ, ਤੇ ਅੱਜ ਇਸ ਦਾ ਹੈ ਜੀ ਜਿਹੜਾ ਭਾਗ ਪਹਿਲਾ ਲੱਗਣ ਜਾ ਰਿਹਾ ਹੈ। ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਏਗਾ। ਸੋ ਇੱਕ ਵਾਰੀ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ, ਤਾਂ ਜੋ ਆਪਾਂ ਕਲਾਸ ਹੈ ਉਸ ਨੂੰ ਅੱਗੇ ਸ਼ੁਰੂ ਕਰ ਸਕੀਏ। ਕਲਾਸ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ, ਤਾਂ ਇਹ ਜਿਹੜੀ ਆਪਾਂ ਸੀਰੀਜ਼ ਹੁਣ ਸਟਾਰਟ ਕੀਤੀ ਹੈ ਜੀ, ਜਿੰਨੇ ਵੀ ਹੁਣ ਤੱਕ ਆਪਣੇ ਪੰਜਾਬੀ ਪੇਪਰ ਹੋਏ ਹਨ ਜੀ ਪਿਛਲੇ, ਤੇ ਉਹਨਾਂ ਦੇ ਵਿੱਚ ਜਿੰਨੇ ਵੀ ਵਿਆਕਰਣ ਦੇ ਪ੍ਰਸ਼ਨ ਆਏ ਹਨ ਉਹ ਸਾਰੇ ਆਪਾਂ ਕਰਾਂਗੇ ਜੀ। ਤੇ ਆਪਾਂ ਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਦੇ ਪ੍ਰਸ਼ਨ ਆਉਂਦੇ ਨੇ ਤੇ ਆਪਣੀ ਜਿਹੜੀ ਤਿਆਰੀ ਆ ਉਸ ਤਰ੍ਹਾਂ ਦੀ ਕਰ ਸਕਾਂਗੇ ਜੀ। ਤੇ ਇਸ ਦੇ ਨਾਲ ਸੰਬੰਧਿਤ ਜਿਹੜੀਆਂ ਥਿਊਰੀ ਕਲਾਸਿਸ ਨੇ ਜੀ ਉਹ ਵੀ ਲੱਗੀਆਂ ਹੋਈਆਂ ਨੇ ਆਪਣੇ ਚੈਨਲ ਦੇ ਉੱਪਰ, ਸਾਰੀਆਂ ਕਲਾਸਿਸ ਪਈਆਂ ਨੇ। ਤਾਂ ਜੇ ਕੋਈ ਨਵਾਂ ਵਿਦਿਆਰਥੀ ਜੁਆਇਨ ਹੋਇਆ ਤਾਂ ਉਹ ਜ਼ਰੂਰ ਸੁਣ ਲਵੇ ਜੀ ਉਹਨਾਂ ਨੂੰ। ਤਾਂ ਚੱਲਦੇ ਹਾਂ ਜੀ ਆਪਣੀ ਅੱਜ ਦੀ ਕਲਾਸ ਦੇ ਵੱਲ, ਵੱਧਦੇ ਹਾਂ ਜੀ ਪਹਿਲੇ ਪ੍ਰਸ਼ਨ ਵੱਲ।
ਹਾਂਜੀ, ਪ੍ਰਸ਼ਨ ਇੱਕ ਹੈ ਜੀ ਆਪਣਾ ਕਿ ਵਾਕਾਂਸ਼ ਇਕਾਈ ਹੈ। ਆਪਸ਼ਨ ਏ ਉਪਵਾਕ ਆਉਣਾ ਸੀ ਜੀ ਇੱਥੇ, ਉਪਵਾਕ ਤੋਂ ਛੋਟੀ ਅਤੇ ਸ਼ਬਦ ਤੋਂ ਵੱਡੀ, ਬੀ ਆਪਸ਼ਨ ਸ਼ਬਦ ਤੋਂ ਛੋਟੀ ਤੇ ਵਾਕ ਉਪਵਾਕ ਤੋਂ ਵੱਡੀ, ਸੀ ਭਾਵਾਂਸ਼ ਤੋਂ ਵੱਡੀ ਅਤੇ ਸ਼ਬਦ ਤੋਂ ਛੋਟੀ ਤੇ ਡੀ ਸ਼ਬਦ ਤੋਂ ਛੋਟੀ ਅਤੇ ਧਾਤੂ ਤੋਂ ਵੱਡੀ। ਹਾਂਜੀ, ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇੱਕ ਪ੍ਰਸ਼ਨ ਦਾ? ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਬਿਲਕੁਲ ਸਹੀ ਹੈ, ਉਪਵਾਕ ਤੋਂ ਛੋਟੀ ਅਤੇ ਸ਼ਬਦ ਤੋਂ ਵੱਡੀ ਇਕਾਈ ਹੈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਦੋ। ਪ੍ਰਸ਼ਨ ਨੰਬਰ ਦੋ ਹੈ ਜੀ, ਪੱਪਾ, ਭੱਬਾ, ਬੱਬਾ ਤੇ ਮੰਮਾ ਵਿਅੰਜਨ ਹਨ। ਆਪਸ਼ਨ ਏ ਕੰਠੀ, ਬੀ ਹੋਂਠੀ, ਸੀ ਦੰਤੀ ਤੇ ਡੀ ਉਲਟ ਜਿੱਬੀ। ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ? ਹਾਂਜੀ, ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਕੀਤਾ ਹੈ ਬੀ ਉਹ ਬਿਲਕੁਲ ਸਹੀ ਹਨ। ਤਾਂ ਹੋਂਠੀ ਹੈ ਜੀ ਇਹ ਜਿਹੜੇ ਪੱਪਾ, ਬੱਬਾ, ਭੱਬਾ ਤੇ ਮੰਮਾ ਵਿਅੰਜਨ ਹਨ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਤਿੰਨ। ਪੰਜਾਬੀ ਵਿੱਚ ਵਿਅੰਜਨ ਗੁੱਛਿਆਂ ਦੀਆਂ ਕਿਸਮਾਂ ਹਨ। ਆਪਸ਼ਨ ਏ ਅੱਠ, ਬੀ ਦਸ, ਸੀ ਚਾਰ ਤੇ ਡੀ ਦੋ। ਹਾਂਜੀ, ਪੰਜਾਬੀ ਵਿੱਚ ਵਿਅੰਜਨ ਗੁੱਛਿਆਂ ਦੀ ਗਿਣਤੀ ਦੱਸਣੀ ਹੈ ਜੀ ਕਿ ਕੀ ਆਨਸਰ ਆਏਗਾ ਇਸ ਦਾ ਜੀ। ਸੋ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ ਬਿਲਕੁਲ ਸਹੀ ਹਨ, ਦੋ ਹਨ ਜੀ ਇਹ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਚਾਰ। ਛੋਟੀ ਤੋਂ ਛੋਟੀ ਅਰਥ ਭਰਪੂਰ ਵਿਆਕਰਣ ਇਕਾਈ ਹੈ। ਆਪਸ਼ਨ ਏ ਭਾਵੰਸ਼, ਬੀ ਸੁਤੰਤਰ ਉਪਵਾਕ, ਸੀ ਸਵਾਧੀਨ ਉਪਵਾਕ ਤੇ ਡੀ ਪਰਾਧੀਨ ਉਪਵਾਕ। ਹਾਂਜੀ, ਸੋ ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ ਜੀ। ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਉਹ ਬਿਲਕੁਲ ਸਹੀ ਹਨ ਕਿ ਭਾਵੰਸ਼ ਹੈ ਛੋਟੀ ਤੋਂ ਛੋਟੀ ਅਰਥਪੂਰਨ ਭਰਪੂਰ ਵਿਆਕਰਣ ਇਕਾਈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਪੰਜ। ਮੁੰਡਾ ਰੋਟੀ ਖਾਂਦਾ ਹੈ ਵਾਕ ਵਿੱਚ ਉਦੇਸ਼ ਦੱਸੋ। ਆਪਸ਼ਨ ਏ ਖਾਂਦਾ, ਬੀ ਮੁੰਡਾ, ਸੀ ਰੋਟੀ, ਡੀ ਮੁੰਡਾ ਰੋਟੀ ਦੋਨੋਂ। ਹਾਂਜੀ, ਸੋ ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਕਰ ਦਿਓ ਜੀ।
ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ, ਉਹ ਬਿਲਕੁਲ ਸਹੀ ਹੈ। ਇਸ ਦੇ ਵਿੱਚ ਮੁੰਡਾ ਹੈ ਜੋ ਵਾਕ ਦਾ ਉਦੇਸ਼ ਹੈ। ਪ੍ਰੀਤ ਜੀ, ਚੰਡੀਗੜ੍ਹ ਵਾਲੇ ਵੀ ਸੋਲਵ ਕਰਾ ਦਿਆਂਗੇ ਜੀ ਅੱਗੇ। ਬਸ ਆਪਾਂ ਨਾਟਕਕਾਰ ਖਤਮ ਕਰਕੇ ਤੇ ਫਿਰ ਨਾਵਲ ਹੀ ਸਟਾਰਟ ਕਰਾਂਗੇ, ਤਾਂ ਉਹਦੇ ਵਿੱਚ ਫਿਰ ਉਹ ਸਾਰੇ ਆਪਾਂ ਸੋਲਵ ਕਰ ਲਾਂਗੇ ਜੀ, ਜ਼ਰੂਰ ਕਰਵਾਵਾਂਗੇ ਉਹ ਵੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੇ। ਪੰਜਾਬੀ ਵਿੱਚ ਸਘੋਸ਼ ਵਿਅੰਜਨ ਹਨ। ਆਪਸ਼ਨ ਏ ਸੱਸਾ ਹਾਹਾ ਕੱਕਾ ਖੱਖਾ, ਬੀ ਟੈਂਕਾ ਠੱਠਾ ਡੱਡਾ ਨਾਣਾ, ਸੀ ਯਈਆ ਰਾਰਾ ਵਾਵਾ ਡਾੜਾ ਤੇ ਡੀ ਦੱਦਾ ਬੱਬਾ ਗੱਗਾ ਤੇ ਜੱਜਾ। ਹਾਂਜੀ, ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਕਰ ਦਿਓ ਜੀ। ਜੀ। ਸੋ ਜਿਨ੍ਹਾਂ ਨੇ ਇੱਥੇ ਉੱਤਰ ਡੀ ਕੀਤੇ ਹੈ ਜੀ, ਉਹ ਬਿਲਕੁਲ ਸਹੀ ਹਨ। ਦੱਦਾ, ਬੱਬਾ, ਗੱਗਾ ਤੇ ਜੱਜਾ ਸਘੋਸ਼ ਵਿਅੰਜਨ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੱਤ। ਦੁੱਤ ਵਿਅੰਜਨ ਦੇ ਉਚਾਰਨ ਸਮੇਂ ਧੁਨੀ ਦਾ ਉਚਾਰਨ ਬਿਨਾਂ ਰੁਕੇ ਕੀਤਾ ਜਾਂਦਾ ਹੈ, ਬੀ ਪੌਣ ਧਾਰਾ ਦਾ ਵਹਾਅ ਬਿਨਾਂ ਰੁਕਾਵਟ ਹੁੰਦਾ ਹੈ, ਸੀ ਧੁਨੀ ਦੇ ਉਚਾਰਨ ਨੂੰ ਰੋਕ ਕੇ ਲਮਕਾਇਆ ਜਾਂਦਾ ਹੈ ਤੇ ਡੀ ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ। ਹਾਂਜੀ, ਸਘੋਸ਼ ਨੂੰ ਨਾਦੀ ਵੀ ਕਿਹਾ ਜਾਂਦਾ ਹੈ। ਇਸ ਚੀਜ਼ ਬਾਰੇ ਡਿਸਕਸ਼ਨ ਆਪਾਂ ਲਾਸਟ ਤੇ ਕਰਾਂਗੇ ਜੀ। ਇੱਕ ਵਿਦਿਆਰਥੀ ਨੇ ਕਿਹਾ ਸੀ ਵੀ ਇਸ ਨੂੰ ਥੋੜ੍ਹਾ ਜਿਹਾ ਸਮਝਾ ਦਿਓ, ਤਾਂ ਆਪਾਂ ਇਸ ਕਲਾਸ ਦੇ ਲਾਸਟ ਦੇ ਉੱਪਰ ਰੱਖਿਆ ਹੋਇਆ ਜੀ। ਹਾਂਜੀ, ਪ੍ਰਸ਼ਨ ਨੰਬਰ ਸੱਤ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ ਪ੍ਰੀਤ ਜੀ, ਮੈਂ ਮੁਕਤਸਰ ਡਿਸਟ੍ਰਿਕਟ ਤੋਂ ਹਾਂ ਜੀ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਉਹ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅੱਠ। ਕੰਬਵਾਂ ਵਿਅੰਜਨ ਹੈ। ਆਪਸ਼ਨ ਏ ਡਾੜਾ, ਬੀ ਰਾਰਾ, ਸੀ ਲੱਲਾ ਤੇ ਡੀ ਨਾਣਾ। ਸੋ ਪ੍ਰਸ਼ਨ ਨੰਬਰ ਅੱਠ ਦੇ ਲਈ ਉੱਤਰ ਕਰ ਦਿਓ ਜੀ। ਕੰਬਵਾਂ ਵਿਅੰਜਨ ਦੱਸਣਾ ਹੈ ਜੀ ਆਪਾਂ ਇੱਥੇ ਜੀ। ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਦਿੱਤਾ ਹੈ ਬੀ ਰਾਰਾ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਨੌ ਤੇ। ਪੰਜਾਬੀ ਵਿੱਚ ਸਵਰਵਾਹਕ ਹਨ। ਆਪਸ਼ਨ ਏ ਚਾਰ, ਬੀ ਦਸ, ਸੀ ਤਿੰਨ ਤੇ ਡੀ ਦੋ। ਹਾਂਜੀ, ਪ੍ਰਸ਼ਨ ਨੰਬਰ ਨੌ ਦੇ ਲਈ ਉੱਤਰ ਕਰ ਦਿਓ ਜੀ ਕਿ ਪੰਜਾਬੀ ਵਿੱਚ ਸਵਰਵਾਹਕ ਕਿੰਨੇ ਹਨ?
ਵਧੀਆ ਗੱਲ ਹੈ ਪ੍ਰੀਤ ਜੀ, ਤੁਸੀਂ ਵੀ ਮੁਕਤਸਰ ਤੋਂ। ਹਾਂਜੀ, ਅੱਗੇ ਚੱਲਦੇ ਹਾਂ ਜੀ। ਸੌਰੀ, ਪ੍ਰਸ਼ਨ ਨੰਬਰ ਨੌਂ ਦੇ ਲਈ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ ਸੀ ਤਿੰਨ ਬਿਲਕੁਲ ਸਹੀ ਹੈ, ਊੜਾ ਆੜਾ ਤੇ ਈੜੀ ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਦਸ। ਮੈਂ ਇਸ ਨਤੀਜੇ ਉੱਤੇ ਪਹੁੰਚਿਆ ਹਾਂ ਕਿ ਇਸ ਸਾਰੀ ਗਰੀਬੀ, ਬਦਕਾਰੀ, ਭੁੱਖ, ਕੰਗਾਲੀ ਦਾ ਕਾਰਨ ਜਾਇਦਾਦ ਦੀ ਕਾਣੀ ਵੰਡ ਹੈ। ਇਹ ਵਾਕ ਹੈ ਆਪਸ਼ਨ ਏ ਸੰਯੁਕਤ ਵਾਕ, ਬੀ ਸਧਾਰਨ ਵਾਕ, ਸੀ ਮਿਸ਼ਰਤ ਵਾਕ ਤੇ ਡੀ ਕੋਈ ਵੀ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ ਸੀ ਬਿਲਕੁਲ ਸਹੀ ਹੈ, ਮਿਸ਼ਰਤ ਵਾਕ ਹੈ ਜੀ ਇਹ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਗਿਆਰਾਂ। ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ ਹਨ। Option A Puadhi Dogri Bhatiani, B Pothohari Poonchi Kangri, C Jhangi Dogri Multani, D Dogri Poonchi ਤੇ ਕਾਂਗੜੀ। ਹਾਂਜੀ, ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕਰ ਦਿਓ ਜੀ। ਜੀ ਜੀ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ ਬਿਲਕੁਲ ਸਹੀ ਹੈ, ਡੋਗਰੀ, ਪੁੰਛੀ ਤੇ ਕਾਂਗੜੀ ਹਨ ਜੀ ਪੰਜਾਬੀ ਪਹਾੜੀ ਉਪਭਾਸ਼ਾਵਾਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਰੂਪਾਂਤਰੀ ਵਿਆਕਰਣ ਦਾ ਕਰਤਾ ਹੈ। Option A Harjeet Singh Gill, B Harkirat Singh, C Balbir Singh Sandhu ਤੇ ਡੀ ਪਰਮਜੀਤ ਵਾਲੀਆ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ ਉਹ ਬਿਲਕੁਲ ਸਹੀ ਹੈ, ਹਰਜੀਤ ਸਿੰਘ ਹੈ ਜੀ ਰੂਪਾਂਤਰੀ ਵਿਆਕਰਣ ਦਾ ਕਰਤਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਰਾਂ। ਗੁਰਮੁਖੀ ਲਿਪੀ ਜਨਮ ਤੇ ਵਿਕਾਸ ਪੁਸਤਕ ਦਾ ਲੇਖਕ ਹੈ। Option A Kala Singh Bedi, B Ved Agnihotri, C Prem Prakash Singh ਤੇ ਡੀ ਜੀ ਬੀ ਸਿੰਘ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਕਰ ਦਿਓ ਜੀ। ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ ਬਿਲਕੁਲ ਸਹੀ ਹੈ, ਜੀ ਬੀ ਸਿੰਘ ਹਨ ਜੀ ਗੁਰਮੁਖੀ ਲਿਪੀ ਜਨਮ ਤੇ ਵਿਕਾਸ ਪੁਸਤਕ ਦੇ ਲੇਖਕ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਦਾਂ। ਸ਼ਬਦਕੋਸ਼ ਦੀ ਕਿਸਮ ਕਿਸਮਾਂ ਹੈ ਜਾਂ ਹਨ ਵੇਦਾਂਤ, ਨਿਘੰਟੂ, ਨਿਰੁਕਤ ਤੇ ਡੀ ਉਪਰੋਕਤ ਤਿੰਨੋਂ ਹੀ। ਸੋ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਉੱਤਰ ਕਰ ਦਿਓ ਜੀ।
ਜੀ। ਸੋ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਉਪਰੋਕਤ ਤਿੰਨੋਂ ਹੀ ਸ਼ਬਦਕੋਸ਼ ਕਿਸਮਾਂ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਦਰਾਂ। ਭਾਸ਼ਾ ਕੀ ਹੈ? ਆਪਸ਼ਨ ਏ ਚਿਹਨ ਰੂਪ ਹੈ, ਬੀ ਸ਼ਬਦ ਰੂਪ ਹੈ, ਸੀ ਅੱਖਰ ਰੂਪ ਹੈ ਤੇ ਡੀ ਲਿਪੀ ਰੂਪ ਹੈ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ, ਪ੍ਰਸ਼ਨ ਨੰਬਰ ਪੰਦਰਾਂ ਦਾ? ਸ਼ਾਇਦ ਨਹੀਂ ਜੀ, ਪੱਕਾ ਹੀ ਇਹ ਹੈ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਇਹ ਕੀਤਾ ਹੈ ਜੀ, ਚਿਹਨ ਰੂਪ ਹੈ, ਬਿਲਕੁਲ ਸਹੀ ਆਨਸਰ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੋਲਾਂ। ਭਾਸ਼ਾ ਵਿੱਚ ਸ਼ਬਦਾਂ ਦੇ ਅਰਥ ਦਾ ਸੰਬੰਧ ਹੈ। ਆਪਸ਼ਨ ਏ ਕੁਦਰਤੀ, ਬੀ ਆਪ ਹੁਦਰਾ, ਸੀ ਨਿਆਂਯੁਕਤ ਤੇ ਡੀ ਵਿਆਕਰਨਕ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਪ੍ਰਸ਼ਨ ਨੰਬਰ ਸੋਲਾਂ ਦੇ ਲਈ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ, ਬਿਲਕੁਲ ਸਹੀ ਹਨ। ਭਾਸ਼ਾ ਵਿੱਚ ਸ਼ਬਦਾਂ ਦੇ ਅਰਥਾਂ ਦਾ ਸੰਬੰਧ ਆਪ ਹੁਦਰਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸਤਾਰਾਂ। ਵਿਆਕਰਣ ਕੀ ਹੈ? ਆਪਸ਼ਨ ਏ ਭਾਸ਼ਾ ਸਿੱਖਣ ਦਾ ਸਾਧਨ, ਬੀ ਭਾਸ਼ਾ ਲਿਖਣ ਦਾ ਸਾਧਨ, ਸੀ ਭਾਸ਼ਾ ਪਿੱਛੇ ਕਾਰਜਸ਼ੀਲ ਨਿਬੰਧ ਪ੍ਰਬੰਧ ਤੇ ਡੀ ਤਿੰਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ, ਬਿਲਕੁਲ ਸਹੀ ਹੈ ਕਿ ਭਾਸ਼ਾ ਪਿੱਛੇ ਕਾਰਜਸ਼ੀਲ ਨਿਯਮ ਪ੍ਰਬੰਧ ਹੈ ਜੀ, ਇਸ ਨੂੰ ਅਸੀਂ ਵਿਆਕਰਣ ਕਹਿੰਦੇ ਹਾਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਾਰਾਂ। ਪੰਜਾਬੀ ਭਾਸ਼ਾ ਦਾ ਸੰਬੰਧ ਕਿਸ ਭਾਸ਼ਾ ਪਰਿਵਾਰ ਨਾਲ ਹੈ? ਆਪਸ਼ਨ ਏ ਭਾਰਤੀ ਆਰੀਆ ਭਾਸ਼ਾ ਪਰਿਵਾਰ, ਬੀ ਸਾਮੀ ਭਾਸ਼ਾ ਪਰਿਵਾਰ, ਸੀ ਦਰਾਵੜ ਭਾਸ਼ਾ ਪਰਿਵਾਰ ਤੇ ਡੀ ਹਾਮੀ ਭਾਸ਼ਾ ਪਰਿਵਾਰ। ਹਾਂਜੀ, ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਭਾਰਤੀ ਆਰੀਆ ਭਾਸ਼ਾ ਪਰਿਵਾਰ ਦੇ ਨਾਲ ਸੰਬੰਧ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉੱਨੀ। ਭਾਸ਼ਾ ਅਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਹੈ। ਆਪਸ਼ਨ ਏ ਅਰਥ, ਬੀ ਵਾਕ, ਸੀ ਖੇਤਰ ਤੇ ਡੀ ਵਿਆਕਰਣ। ਹਾਂਜੀ, ਪ੍ਰਸ਼ਨ ਨੰਬਰ ਉੱਨੀ ਦੇ ਲਈ ਉੱਤਰ ਕਰ ਦਿਓ ਜੀ।
ਕੀ ਆਨਸਰ ਬਣੇਗਾ ਜੀ ਇਸ ਦਾ? ਸੋ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਉਹ ਬਿਲਕੁਲ ਸਹੀ ਹੈ। ਭਾਸ਼ਾ ਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਖੇਤਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਵੀਹ। ਬਠਿੰਡਾ ਅਤੇ ਮੁਕਤਸਰ ਜ਼ਿਲ੍ਹਿਆਂ ਵਿੱਚ ਪੰਜਾਬੀ ਦੀ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? Option A Majhi, B Malwai, C Doabi ਤੇ ਡੀ ਪੁਆਧੀ। ਇਹ ਤਾਂ ਬਹੁਤ ਹੀ ਸੌਖਾ ਜਿਹਾ ਪ੍ਰਸ਼ਨ ਹੈ ਜੀ। ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਕਰਿਓ ਜੀ। ਕੀ ਉੱਤਰ ਬਣਦਾ ਹੈ ਇਸ ਦਾ ਜੀ? ਸੋ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹਨ ਕਿ ਮਲਵਈ ਉਪਭਾਸ਼ਾ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਇੱਕੀ। ਪੂਰਬੀ ਅਤੇ ਪੱਛਮੀ ਪੰਜਾਬੀ ਦੀਆਂ ਉਪਭਾਸ਼ਾਵਾਂ ਦਾ ਵਿਭੇਦਕ ਹੈ। ਆਪਸ਼ਨ ਏ ਸ਼ਬਦਾਵਲੀ ਦੀ ਵਿਭਿੰਨਤਾ, ਬੀ ਸਘੋਸ਼ ਮਹਾਪ੍ਰਾਣ ਧੁਨੀਆਂ ਦੀ ਵਿਭਿੰਨਤਾ, ਬੀ ਸੌਰੀ ਸੀ ਵਿਆਕਰਣ ਦੀ ਵਿਭਿੰਨਤਾ ਤੇ ਡੀ ਸਰੋਤ ਦੀ ਵਿਭਿੰਨਤਾ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਕਰ ਦਿਓ ਜੀ। ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ ਬਿਲਕੁਲ ਸਹੀ ਹੈ, ਸਘੋਸ਼ ਮਹਾਪ੍ਰਾਣ ਧੁਨੀਆਂ ਦੀ ਵਿਭਿੰਨਤਾ ਹੈ ਜੀ ਇਹ। ਤੇ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਾਈ। ਊੜਾ ਆੜਾ ਈੜੀ ਕੀ ਹਨ? ਆਪਸ਼ਨ ਏ ਧੁਨੀਆਂ, ਬੀ ਸਵਰਵਾਹਕ, ਸੀ ਅਰਧ ਸਵਰ ਤੇ ਡੀ ਸਵਰ। ਹਾਂਜੀ, ਪ੍ਰਸ਼ਨ ਨੰਬਰ ਬਾਈ ਦੇ ਲਈ ਉੱਤਰ ਕਰ ਦਿਓ ਜੀ। ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ ਹੈ ਕਿ ਇਹਨਾਂ ਨੂੰ ਅਸੀਂ ਸਵਰਵਾਹਕ ਕਵਾਂਗੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਈ। ਹਾਂਜੀ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ ਕਿਸ ਵਰਗ ਦੀਆਂ ਧੁਨੀਆਂ ਹਨ? ਆਪਸ਼ਨ ਏ ਹੋਂਠੀ, ਬੀ ਕੰਠੀ, ਸੀ ਤਾਲਵੀ ਤੇ ਡੀ ਉਲਟ ਜੀਭੀ। ਹਾਂਜੀ, ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਕਰ ਦਿਓ ਜੀ ਕਿ ਇਹ ਕਿਹੜੀਆਂ ਧੁਨੀਆਂ ਬਣਦੀਆਂ ਹਨ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ ਬਿਲਕੁਲ ਸਹੀ ਹੈ ਕਿ ਇਹ ਉਲਟ ਜੀਭੀ ਧੁਨੀਆਂ ਹਨ ਜੀ ਸਾਡੇ ਕੋਲ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਵੀ। ਲਿਪੀ ਕੀ ਹੈ? ਆਪਸ਼ਨ ਏ ਵਿਆਕਰਨ ਪ੍ਰਬੰਧ, ਬੀ ਅੱਖਰ ਪ੍ਰਬੰਧ, ਸੀ ਸ਼ਬਦ ਪ੍ਰਬੰਧ ਤੇ ਡੀ ਧੁਨੀ ਪ੍ਰਬੰਧ। ਹਾਂਜੀ, ਪ੍ਰਸ਼ਨ ਨੰਬਰ ਚੌਵੀ ਦੇ ਲਈ ਉੱਤਰ ਕਰ ਦਿਓ ਜੀ ਕਿ ਕੀ ਉੱਤਰ ਬਣਦਾ ਹੈ ਜੀ ਪ੍ਰਸ਼ਨ ਨੰਬਰ ਚੌਵੀ ਦਾ।
ਜੀ, ਕਿ ਲਿਪੀ ਕੀ ਹੈ? ਨਮਿਤਾ ਜੀ, ਗੁੱਡ ਈਵਨਿੰਗ। ਸੋ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਉਹ ਬਿਲਕੁਲ ਸਹੀ ਹਨ ਕਿ ਅੱਖਰ ਪ੍ਰਬੰਧ ਕਹਿੰਦੇ ਹਨ ਜੀ ਲਿਪੀ। ਲਿਪੀ ਕੀ ਹੈ? ਅੱਖਰਾਂ ਦਾ ਪ੍ਰਬੰਧ ਹੁੰਦੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੱਚੀ। ਇਹ ਰੈਫਰੈਂਸ ਆਫ ਪੰਜਾਬੀ ਦਾ ਲੇਖਕ ਹੈ। Option A doctor Paramjit Singh Sidhu, B doctor Prem Prakash, C doctor Harkirat Singh ਤੇ ਡੀ ਡਾਕਟਰ ਹਰਜੀਤ ਸਿੰਘ ਗਿੱਲ। ਹਾਂਜੀ, ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਪੱਚੀ ਦਾ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਡਾਕਟਰ ਹਰਜੀਤ ਸਿੰਘ ਗਿੱਲ ਦੀ ਪੁਸਤਕ ਹੈ ਜੀ ਇਹ ਰੈਫਰੈਂਸ ਆਫ ਪੰਜਾਬੀ ਜੀ। ਪੱਚੀ ਦੇ ਲਈ ਡੀ ਆਪਸ਼ਨ ਬਿਲਕੁਲ ਕਰੈਕਟ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੱਬੀ। ਪੰਜਾਬੀ ਭਾਸ਼ਾ ਦੇ ਕਿਹੜੇ ਅੱਖਰ ਸ਼ਬਦ ਦੀ ਆਦਿ ਸਥਿਤੀ ਵਿੱਚ ਨਹੀਂ ਆਉਂਦੇ? ਆਪਸ਼ਨ ਏ ඟ ਨਈਆ ਨਾਣਾ ਡਾੜਾ, ਬੀ ਠੱਠਾ ਡੱਡਾ ਢੱਡਾ ਲੱਲਾ, ਸੀ ਸੱਸਾ ਘੱਗਾ ਝੱਜਾ ਢੱਡਾ ਤੇ ਡੀ ਕੱਕਾ ਢੱਡਾ ਟੈਂਕਾ ਤੇ ਤੱਤਾ। ਹਾਂਜੀ, ਪ੍ਰਸ਼ਨ ਨੰਬਰ ਛੱਬੀ ਦੇ ਲਈ ਉੱਤਰ ਕਰ ਦਿਓ ਜੀ ਕਿ ਕੀ ਆਨਸਰ ਆਏਗਾ ਇਸ ਦਾ। ਹਾਂਜੀ ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਏ, ਉਹ ਬਿਲਕੁਲ ਸਹੀ ਹਨ ਕਿ ඟ ਨਈਆ ਨਾਣਾ ਤੇ ਡਾੜਾ ਇਹ ਹੈ, ਇਹਨਾਂ ਇਹ ਕੀ ਹੈ, ਸ਼ਬਦ ਦੇ ਆਦਿ ਸਥਿਤੀ ਦੇ ਵਿੱਚ ਨਹੀਂ ਆਉਂਦੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸਤਾਈ। ਉਹ ਪੜ੍ਹ ਰਿਹਾ ਹੈ ਵਾਕ ਵਿੱਚ ਰਿਹਾ ਕੀ ਹੈ? ਆਪਸ਼ਨ ਏ ਮੁੱਖ ਕਿਰਿਆ, ਬੀ ਸੰਚਾਲਕ ਕਿਰਿਆ, ਸੀ ਸਹਾਇਕ ਕਿਰਿਆ ਤੇ ਡੀ ਕਿਰਿਆ ਵਿਸ਼ੇਸ਼ਣ। ਹਾਂਜੀ, ਪ੍ਰਸ਼ਨ ਨੰਬਰ ਸਤਾਈ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ, ਉਹ ਬਿਲਕੁਲ ਸਹੀ ਹੈ। ਨਹੀਂ ਜੀ, ਬੀ ਉੱਤਰ ਆਏਗਾ ਜੀ ਇਸ ਦਾ। ਪ੍ਰਸ਼ਨ ਨੰਬਰ ਸਤਾਈ ਦੇ ਲਈ ਆਏਗਾ ਜੀ ਬੀ ਆਪਸ਼ਨ, ਸੰਚਾਲਕ ਕਿਰਿਆ ਮੰਨੀ ਜਾਏਗੀ ਜੀ ਇਹ ਬੀ ਆਪਸ਼ਨ ਸੰਚਾਲਕ ਕਿਰਿਆ ਹੈ। ਹਾਂ, ਸਤਾਈ ਦਾ ਬੀ ਸੰਚਾਲਕ ਕਿਰਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਾਈ। ਸਭ ਤੋਂ ਪਹਿਲਾਂ ਕਿਹੜੀ ਲਿਪੀ ਹੋਂਦ ਵਿੱਚ ਆਈ? ਆਪਸ਼ਨ ਏ ਸੰਕੇਤਕ ਲਿਪੀ, ਬੀ ਚਿੱਤਰ ਲਿਪੀ, ਸੀ ਅੱਖਰ ਲਿਪੀ ਤੇ ਡੀ ਗੰਢ ਲਿਪੀ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਦਾ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ ਗੰਢ ਲਿਪੀ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਨੱਤੀ। ਉਨੱਤੀ ਹੈ ਜੀ, ਵਾਕ ਅਰਥ ਨਾਲ ਸੰਬੰਧਿਤ ਸ਼ਕਤੀ ਕਿਹੜੀ ਹੈ? ਆਪਸ਼ਨ ਏ ਅਭਿਧਾ, ਬੀ ਵਿਅੰਜਨਾ, ਸੀ ਲਕਸ਼ਣਾ ਤੇ ਡੀ ਤਾਤਪਰਿਆ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ, ਬਿਲਕੁਲ ਸਹੀ ਹੈ, ਤਾਤਪਰਿਆ ਹੈ ਜੀ ਵਾਕ ਅਰਥ ਦੇ ਨਾਲ ਸੰਬੰਧਿਤ ਸ਼ਕਤੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੀਹ। ਹਾਂਜੀ, ਤੀਹ ਪ੍ਰਸ਼ਨ ਹੈ ਜੀ, ਅਘੋਸ਼ ਮਹਾਪ੍ਰਾਣ ਧੁਨੀਆਂ ਦੀ ਚੋਣ ਕਰੋ। ਆਪਸ਼ਨ ਏ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ, ਬੀ ਖੱਖਾ, ਛੱਛਾ, ਠੱਠਾ, ਥੱਥਾ, ਫੱਫਾ ਤੇ ਸੀ ਹੈ ਜੀ ਗੱਗਾ, ਜੱਜਾ, ਡੱਡਾ, ਦੱਦਾ, ਬੱਬਾ ਤੇ ਡੀ ਹੈ ਜੀ ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ। ਹਾਂਜੀ, ਪ੍ਰਸ਼ਨ ਨੰਬਰ ਤੀਹ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ, ਉਹ ਬਿਲਕੁਲ ਸਹੀ ਹਨ ਜੀ, ਕਿ ਅਘੋਸ਼ ਜਿਹੜੀਆਂ ਮਹਾਪ੍ਰਾਣ ਧੁਨੀਆਂ ਹਨ ਉਹ ਖੱਖਾ, ਛੱਛਾ, ਠੱਠਾ, ਥੱਥਾ ਤੇ ਫੱਫਾ ਹਨ। ਇਹ ਸੀ ਜੀ ਆਪਣੇ ਅੱਜ ਦੇ ਤੀਹ ਪ੍ਰਸ਼ਨ। ਤੇ ਹੁਣ ਥੋੜ੍ਹੀ ਜਿਹੀ ਜਾਣਕਾਰੀ ਹੈ ਜੀ ਆਪਣੇ ਲਈ, ਜਿਹੜੀਆਂ ਆਪਣੀਆਂ ਅਲਪ ਪ੍ਰਾਣ ਤੇ ਮਹਾਪ੍ਰਾਣ ਧੁਨੀਆਂ ਹੁੰਦੀਆਂ ਹਨ, ਕਿ ਇਹਨਾਂ ਨੂੰ ਕੀ ਕੀ ਕਹਿੰਦੇ ਹਨ ਤੇ ਕਿਵੇਂ ਕਿਵੇਂ ਇਹਨਾਂ ਨੂੰ ਵੱਖਰਾ ਕੀਤਾ ਜਾਂਦਾ ਹੈ। ਹਾਂਜੀ, ਹੁਣ ਇਹਦੇ ਵਿੱਚ ਕੀ ਹੈ ਜੀ ਕਿ ਅਲਪ ਪ੍ਰਾਣ ਤੋਂ ਭਾਵ ਹੁੰਦਾ ਕਿ ਜਿੱਥੇ ਸਾਹ ਦੀ ਮਾਤਰਾ ਘੱਟ ਲੱਗੇ ਤੇ ਮਹਾਪ੍ਰਾਣ ਤੋਂ ਭਾਵ ਹੁੰਦਾ ਜਿੱਥੇ ਸਾਹ ਦੀ ਮਾਤਰਾ ਜ਼ਿਆਦਾ ਲੱਗੇ। ਤੇ ਦੂਸਰਾ ਪੁਆਇੰਟ ਇਹ ਹੈ ਕਿ ਅਘੋਸ਼ ਨੂੰ ਹੀ ਨਾਦੀ ਕਹਿੰਦੇ ਹਨ ਤੇ ਸੰਘੋਸ਼ ਨੂੰ ਨਾਦੀ ਕਹਿੰਦੇ ਹਨ। ਅਘੋਸ਼ ਤੇ ਅਨਾਦੀ ਸੇਮ ਵਰਡਸ ਹੈ, ਕਹਿ ਲਓ ਮੀਨਿੰਗ ਹੈ, ਸਘੋਸ਼ ਤੇ ਨਾਦੀ ਸੇਮ ਮੀਨਿੰਗ ਹੈ। ਉਸ ਤੋਂ ਬਾਅਦ ਜਿਹੜੀਆਂ ਅਘੋਸ਼ ਅਨਾਦੀ ਅਲਪ ਪ੍ਰਾਣ ਧੁਨੀਆਂ ਹੁੰਦੀਆਂ ਨੇ ਉਹ ਕੱਕਾ, ਚੱਚਾ, ਟੈਂਕਾ, ਤੱਤਾ ਤੇ ਪੱਪਾ ਬਣਦੀਆਂ ਹਨ ਤੇ ਅਘੋਸ਼ ਅਨਾਦੀ ਮਹਾਪ੍ਰਾਣ ਧੁਨੀਆਂ ਜਿਹੜੀਆਂ ਹੁੰਦੀਆਂ ਨੇ ਉਹ ਖੱਖਾ, ਛੱਛਾ, ਠੱਠਾ, ਥੱਥਾ ਤੇ ਫੱਫਾ ਬਣਦੀਆਂ ਹਨ। ਇਹ ਹੈ ਅਘੋਸ਼ ਤੇ ਅਨਾਦੀ, ਅਲਪ ਪ੍ਰਾਣ ਤੇ ਮਹਾਪ੍ਰਾਣ। ਜਿਵੇਂ ਹੁਣ ਆਪਾਂ ਦੱਸਿਆ ਅਘੋਸ਼ ਤੇ ਅਨਾਦੀ ਸੇਮ ਚੀਜ਼ ਹੈ, ਅਲਪ ਪ੍ਰਾਣ ਤੇ ਮਹਾਪ੍ਰਾਣ ਧੁਨੀਆਂ ਅਲੱਗ-ਅਲੱਗ ਹੋ ਗਈਆਂ। ਨੈਕਸਟ ਫਿਰ ਸਘੋਸ਼ ਤੇ ਨਾਦੀ, ਸਘੋਸ਼ ਹੀ ਅਨਾਦੀ, ਅਲਪ ਪ੍ਰਾਣ ਤੇ ਮਹਾਪ੍ਰਾਣ। ਠੀਕ ਹੈ ਜੀ, ਅਘੋਸ਼ ਤੇ ਅਨਾਦੀ ਸੇਮ ਵਰਡ ਹੈ, ਸਘੋਸ਼ ਤੇ ਨਾਦੀ ਸੇਮ ਵਰਡ ਹੈ। ਤਾਂ ਇੱਥੇ ਹੁਣ ਜਿਹੜਾ ਬਣਦਾ ਹੈ ਜੀ ਆਪਣਾ ਸਘੋਸ਼ ਨਾਦੀ ਅਲਪ ਪ੍ਰਾਣ ਧੁਨੀਆਂ ਕਿਹੜੀਆਂ ਬਣਦੀਆਂ ਨੇ? ਗੱਗਾ, ਜੱਜਾ, ਡੱਡਾ, ਦੱਦਾ ਤੇ ਬੱਬਾ। ਤੇ ਸਘੋਸ਼ ਨਾਦੀ ਮਹਾਪ੍ਰਾਣ ਧੁਨੀਆਂ ਬਣਦੀਆਂ ਹਨ ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ। ਠੀਕ ਹੈ ਜੀ। ਹੁਣ ਇਹ ਇਸ ਤਰ੍ਹਾਂ ਗਿਣੀਆਂ ਜਾਂਦੀਆਂ ਨੇ। ਹੁਣ ਆਪਾਂ ਨੂੰ ਨਾਮ ਹੈ ਜਿਹੜੇ ਉਹ ਯਾਦ ਰੱਖਣੇ ਪੈਣਗੇ ਕਿ ਅਘੋਸ਼ ਨੂੰ ਅਨਾਦੀ ਕਹਿੰਦੇ ਆ, ਸਘੋਸ਼ ਨੂੰ ਨਾਦੀ ਕਹਿੰਦੇ ਆ, ਤੇ ਉਹਨਾਂ ਨਾਲ ਅਲਪ ਪ੍ਰਾਣ ਤੇ ਮਹਾਪ੍ਰਾਣ ਧੁਨੀਆਂ ਲੱਗਦੀਆਂ ਨੇ। ਤਾਂ ਇਹਦੇ ਵਿੱਚ ਹੁਣ ਜੇ ਆਪਾਂ ਦੇਖੀਏ ਤਾਂ ਜੇ ਆਪਾਂ ਆਪਣੀ ਵਰਣਮਾਲਾ ਤੇ ਧਿਆਨ ਦਿੰਦੇ ਆ ਤਾਂ ਊੜੇ ਆੜਾ ਈੜੀ ਸੱਸਾ ਹਾਹਾ, ਪਹਿਲੀ ਲਾਈਨ ਛੱਡ ਕੇ ਦੂਜੀ ਤੋਂ ਜੇ ਦੇਖੀਏ, ਕੱਕਾ ਖੱਖਾ ਗੱਗਾ ਘੱਗਾ ਗੰਗਾ ਚੱਚਾ ਛੱਛਾ ਟੈਂਕਾ ਤੱਤਾ ਤੇ ਪੱਪਾ, ਇਹ ਜਿਹੜੀਆਂ ਪੰਜ ਲਾਈਨਾਂ ਬਣਦੀਆਂ ਨੇ, ਇਹਨਾਂ ਪੰਜਾਂ ਦੇ ਪਹਿਲੇ ਪਹਿਲੇ ਅੱਖਰ ਹੈ ਜਿਹੜੇ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ, ਇਹ ਹਨ ਜੀ ਅਘੋਸ਼। ਠੀਕ ਹੈ ਜੀ। ਅਘੋਸ਼ ਅਨਾਦੀ ਅਲਪ ਪ੍ਰਾਣ ਹੈ। ਤੇ ਜਿਹੜੀ ਦੂਸਰੀ ਲਾਈਨ ਬਣਦੀ ਹੈ ਖੱਖਾ ਛੱਛਾ, ਮਤਲਬ ਕਿ ਅਗਲੀਆਂ ਜਿਹੜੀਆਂ ਬਣਦੀਆਂ ਨੇ, ਤੇ ਉਹਨਾਂ ਨੂੰ ਆਪਾਂ ਕੀ ਕਹਿਣੇ ਆ ਜੀ? ਉਹ ਹੁੰਦੀਆਂ ਨੇ ਆਪਣੀਆਂ ਅਲਪ ਅਘੋਸ਼ ਮਹਾਪ੍ਰਾਣ ਧੁਨੀਆਂ ਹੁੰਦੀਆਂ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਸਘੋਸ਼ ਜਿਹੜੀਆਂ ਅਲਪ ਪ੍ਰਾਣ ਧੁਨੀਆਂ ਨੇ ਉਹ ਗੱਗਾ, ਜੱਜਾ, ਡੱਡਾ, ਧੱਦਾ, ਭੱਬਾ ਆ ਗਿਆ। ਤੇ ਨੈਕਸਟ ਫਿਰ ਸਘੋਸ਼ ਮਹਾਪ੍ਰਾਣ ਧੁਨੀਆਂ ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ ਆ ਗਏ। ਸੋ ਇਹਨੂੰ ਕੀ ਹੈ, ਵਧੀਆ ਤਰੀਕੇ ਦੇ ਨਾਲ ਸਮਝ ਸਕਦੇ ਹਾਂ ਜਦੋਂ ਅਸੀਂ ਆਪਣੀ ਵਿਆਕਰਣ ਦੇ ਵਿੱਚ ਦੇਖਦੇ ਹਾਂ ਜਾਂ ਲਿਪੀ ਲਿਖੀ ਹੋਈ ਦੇਖਦੇ ਹਾਂ, ਜਦੋਂ ਵਰਣਮਾਲਾ ਲਿਖਦੇ ਹਾਂ। ਤਾਂ ਇਹ ਜਦੋਂ ਆਪਣੇ ਸਾਰੇ ਪ੍ਰਸ਼ਨ ਹੋ ਗਏ ਤਾਂ ਆਪਾਂ ਇੱਕ ਵਧੀਆ ਜਿਹਾ ਜਿਹੜਾ ਡਾਇਗਰਾਮ ਹੈ ਉਹ ਜ਼ਰੂਰ ਬਣਾਵਾਂਗੇ ਕਿ ਜਿਹਦੇ ਨਾਲ ਆਪਾਂ ਨੂੰ ਸਾਰੀਆਂ ਚੀਜ਼ਾਂ ਦੀ ਸਮਝ ਆ ਸਕੇ। ਇਹਦੇ ਵਿੱਚ ਕੰਠੀ, ਤਾਲਵੀ, ਉਲਟ ਜੀਬੀ, ਹੋਂਠੀ, ਦੰਤੀ, ਸੁਰ ਅੰਤਰੀ, ਠੀਕ ਹੈ ਜੀ, ਉਚਾਰ ਦੇ ਸਥਾਨ ਦੇ ਆਧਾਰ ਤੇ ਡੱਕਵੇਂ ਵਿਅੰਜਨ ਹੈ, ਟੋਨਲ ਵੀ ਕਿਹਾ ਜਾਂਦਾ ਕਈਆਂ ਨੂੰ, ਹੈ ਨਾ। ਜਿਹੜੀ ਆਪਣੀ ਘਜੜ ਧੱਬ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ, ਇਹਨੂੰ ਆਪਾਂ ਕੀ ਆ ਟੋਨਲ ਜਿਹੜੀਆਂ ਧੁਨੀਆਂ ਉਹ ਵੀ ਕਿਹਾ ਜਾਂਦਾ ਹੈ। ਸੋ ਇਸ ਤਰ੍ਹਾਂ ਹੈ ਜੀ ਚੀਜ਼ਾਂ ਇਹ। ਤਾਂ ਆਪਾਂ ਜਦੋਂ ਵਿਆਕਰਣ ਆਪਣੀ ਸਾਰੀ ਹੋ ਗਈ, ਪਿਛਲੇ ਪੇਪਰਾਂ ਵਾਲੇ ਸਾਰੇ ਪ੍ਰਸ਼ਨ ਹੋ ਗਏ, ਤਾਂ ਆਪਾਂ ਇਹਦਾ ਕੀ ਇੱਕ ਡਾਇਗਰਾਮ ਦੇ ਥਰੂ ਸਾਰੀਆਂ ਚੀਜ਼ਾਂ ਨੂੰ ਕਿ ਲਿਪੀ ਆ ਜਿਹੜੀ ਆਪਣੀ, ਉਹਨਾਂ ਨੂੰ ਕਿਹੜੀਆਂ ਕਿਹੜੀਆਂ ਧੁਨੀਆਂ ਕਿਹੜੇ ਕਿਹੜੇ ਭਾਗਾਂ ਦੇ ਵਿੱਚ ਵੰਡਦੇ ਹਾਂ, ਤੇ ਉਹ ਜ਼ਰੂਰ ਇੱਕ ਡਾਇਗਰਾਮ ਦੇ ਵਿੱਚ ਤੁਹਾਨੂੰ ਦੇਵਾਂਗੇ ਤਾਂ ਜੋ ਤੁਹਾਨੂੰ ਸੌਖਾ ਹੋ ਜੇ ਜੀ ਯਾਦ ਕਰਨਾ, ਤੇ ਪੇਪਰ ਦੇ ਵਿੱਚ ਅਸੀਂ ਆਸਾਨੀ ਦੇ ਨਾਲ ਉਹ ਡਾਇਗਰਾਮ ਜਾਂ ਬਣਾ ਕੇ ਪ੍ਰਸ਼ਨਾਂ ਦੇ ਜਿਹੜੇ ਹੱਲ ਹੈ ਉਹ ਕਰ ਸਕਦੇ ਹਾਂ ਜੀ। ਮੇਰਾ ਨਾਮ ਕਰਨ ਹੈ ਜੀ। ਹਾਂਜੀ, ਸੋ ਇਹ ਸੀ ਜੀ ਆਪਣੀ ਅੱਜ ਦੀ ਸਾਢੇ ਛੇ ਵਾਲੀ ਕਲਾਸ ਵਿਆਕਰਣ ਦੀ। ਤੇ ਜੇ ਕਿਸੇ ਦਾ ਕੋਈ ਡਾਊਟ ਹੈ ਤਾਂ ਪੁੱਛ ਸਕਦਾ ਜੀ, ਨਹੀਂ ਤਾਂ ਫਿਰ ਆਪਾਂ ਅੱਜ ਦੀ ਕਲਾਸ ਨੂੰ ਇੱਥੇ ਹੀ ਦਿੰਦੇ ਹਾਂ ਜੀ ਵਿਸ਼ਰਾਮ। ਫਿਰ ਮਿਲਦੇ ਹਾਂ ਜੀ ਸਾਢੇ ਸੱਤ ਵਾਲੀ ਕਲਾਸ ਦੇ ਵਿੱਚ, ਜਿਹੜੀ ਆਪਾਂ ਮਾਸਟਰ ਕੈਡਰ ਦੀ ਲਗਾਉਂਦੇ ਹਾਂ। ਤੇ ਅੱਜ ਆਪਾਂ ਆਪਣੇ ਨਾਟਕਕਾਰ ਸ਼ੁਰੂ ਕਰਨੇ ਹਨ, ਤੇ ਪਹਿਲਾ ਕਰਾਂਗੇ ਜੀ ਆਪਾਂ ਈਸ਼ਵਰ ਚੰਦਰ ਨੰਦਾ ਜੀ। ਕਰਨ ਹੈ ਜੀ ਮੇਰਾ ਨਾਮ।
ਹਾਂਜੀ, ਸੋ ਜੇ ਕਲੀਅਰ ਹੈ ਤਾਂ ਜੀ ਆਪਾਂ ਚੱਲੀਏ ਜੀ, ਫਿਰ ਮਿਲਦੇ ਹਾਂ ਜੀ ਅਗਲੀ ਕਲਾਸ ਦੇ ਵਿੱਚ। ਸਭ ਦਾ ਧੰਨਵਾਦ, ਸ਼ੁਕਰੀਆ, ਤੇ ਮਾਸਟਰ ਕੈਡਰ ਕਲਾਸ ਦੇ ਵਿੱਚ ਜ਼ਰੂਰ ਆਉਣਾ ਤੇ ਆਪਾਂ ਕਰਦੇ ਹਾਂ ਜੀ ਆਪਣਾ ਅਗਲਾ ਟੌਪਿਕ। ਮਿਲਦੇ ਹਾਂ ਜੀ ਅਗਲੀ ਕਲਾਸ ਦੇ ਵਿੱਚ, ਧੰਨਵਾਦ। ਕਲਾਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਜੇ ਕੋਈ ਨਵਾਂ ਬੰਦਾ ਆਇਆ ਹੈ ਤਾਂ। ਤਾਂ ਮਿਲਦੇ ਹਾਂ ਜੀ ਸੱਤ ਸਾਢੇ ਸੱਤ ਵਾਲੀ ਕਲਾਸ ਦੇ ਵਿੱਚ ਮਾਸਟਰ ਕੈਡਰ ਦੀ। ਸਭ ਦਾ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।